ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ ਜੀ। ਜਿਵੇਂ ਕਿ ਪਿਛਲੀ ਵੀਡੀਓ ਤੁਸੀਂ ਦੇਖੀ ਹੈ ਜੀ, ਤੇ ਆਪਾਂ ਚੰਡੀਗੜ੍ਹ ਤੋਂ ਪਹੁੰਚੇ ਹਾਂ ਜੀ, ਤੇ ਚੰਡੀਗੜ੍ਹ ਫੇਅਰ ਦੋ ਹਜ਼ਾਰ ਪੱਚੀ ਚੱਲ ਰਿਹਾ ਜੀ, ਤੇ ਆਪਾਂ ਖੜੇ ਹਾਂ ਜੀ ਦੋ ਨੰਬਰ ਹਾਲ ਦੇ ਕੋਲ, ਤੇ ਅੰਦਰ ਚੱਲਦੇ ਹਾਂ ਜੀ। ਤੇ ਜਿਵੇਂ ਪਿਛਲੀ ਵੀਡੀਓ ਤੁਸੀਂ ਦੇਖੀ, ਆਪਾਂ ਹਾਲ ਨੰਬਰ ਇੱਕ ਦੀ ਦਿਖਾਈ ਸੀ, ਤੇ ਜਿਵੇਂ ਇੱਥੇ ਦੂਸਰਾ ਹਾਲ ਨੰਬਰ ਆ ਗਿਆ ਜੀ, ਤੇ ਉਹ ਹੈਗਾ ਜੀ ਉਧਰ ਤੀਸਰਾ, ਠੀਕ ਹੈ ਜੀ। ਤੇ ਆਪਾਂ ਹੁਣ ਅੰਦਰ ਚੱਲਦੇ ਹਾਂ ਜੀ। ਅਹ ਇੱਧਰ ਕੀ ਚੀਜ਼ਾਂ ਪਈਆਂ ਹੋਈਆਂ ਜੀ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਜਾ ਕੇ ਆਪਾਂ, ਤੇ ਨਾਲ ਵੀਡੀਓ ਤੇ ਬਣੇ ਰਹੋ। ਚਲੋ ਚੱਲਦੇ ਹਾਂ ਜੀ ਅੱਜ। ਲੋ ਜੀ, ਇਹ ਹੈਗਾ ਜੀ ਹਾਲ ਨੰਬਰ ਦੋ, ਠੀਕ ਹੈ ਜੀ, ਸਟੇਟ ਆਫ ਇੰਡੀਆ, ਤੇ ਇੰਡੀਆ ਤੋਂ ਆਏ ਜੀ ਬਾਹਰ, ਕੋਰੀਅਨ, ਥਾਈਲੈਂਡ, ਠੀਕ ਹੈ ਜੀ, ਕਾਫੀ ਕਾਫੀ ਦੇਸ਼ਾਂ ਦੇ ਇੱਥੇ ਲੱਗੇ ਹੋਏ ਜੀ ਸਟਾਲ, ਠੀਕ ਹੈ ਜੀ। ਇਹ ਜਿਹੜਾ ਹਰਾ, ਇਹ ਉਧਰ ਲਾਲ ਸੀ ਇੱਕ ਨੰਬਰ, ਇਹ ਹਰੇ ਵਾਲਾ ਹੈ ਜੀ ਦੋ ਨੰਬਰ, ਉਹ ਤੱਕ ਉਧਰ ਆ ਗਿਆ ਫਿਰ ਅ, ਦੂਸਰਾ ਜਾਮਣੀ ਜਿਹਾ। ਚਲੋ ਅੰਦਰ ਚੱਲਦੇ ਹਾਂ ਜੀ ਤੇ ਅੰਦਰ ਦੇਖਦੇ ਹਾਂ ਜਾ ਕੇ ਆਪਾਂ, ਠੀਕ ਹੈ ਜੀ। ਲੋ ਜੀ, ਆਪਾਂ ਐਂਟਰ ਹੋ ਗਏ ਜੀ ਅੰਦਰ, ਤੇ ਇੰਟਰ ਹੁੰਦੇ ਹੀ ਅੰਦਰ ਆ ਦੇਖ ਸਕਦੇ ਹੋ ਤੁਸੀਂ, ਕਾਫੀ ਯੂਨੀਕ ਚੀਜ਼ਾਂ ਪਈਆਂ ਹੋਈਆਂ ਜੀ, ਠੀਕ ਹੈ ਜੀ। ਆ ਦੇਖ ਸਕਦੇ ਹੋ ਤੁਸੀਂ, ਤੇ ਕੱਪੜੇ ਦੀ ਚੀਜ਼ਾਂ ਤੁਹਾਨੂੰ ਇੱਥੇ ਬਹੁਤ ਵੈਰਾਈਟੀ ਮਿਲ ਜੂਗੀ ਜੀ, ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਗੱਲਬਾਤ ਵੀ ਕਰਾਵਾਂਗੇ ਤੇ ਠੀਕ ਹੈ ਜੀ। ਤੇ ਕਹਾਂ ਸੇ ਆਪ? ਬੰਗਾਲ ਸੇ? ਬੰਗਾਲ ਸੇ ਆਪ? ਠੀਕ ਹੈ ਜੀ। ਲੋ ਜੀ, ਇਹ ਮਾਤਾ ਜੀ ਬੰਗਾਲ ਤੋਂ ਆਏ ਨੇ। ਇਹ ਸਾਰੀ ਸਾੜੀ ਹੈ
सब हैंडवर्क।
ਜੀ, ਸਾਰੇ ਹੈਂਡ ਵਰਕ ਹੈ, ਠੀਕ ਹੈ ਜੀ, ਸਾਰੇ ਹੈਂਡ ਵਰਕ ਕੰਮ ਹੈਗਾ ਜੀ ਸਾਰਾ, ਦੇਖੋ ਤੁਸੀਂ। ਇਹ ਕੀ ਹੈ?
ब्लाउज पीस है, ब्लाउज पीस।
ਅੱਛਾ, ਠੀਕ ਹੈ ਜੀ। ਲੋ ਜੀ, ਕਾਫੀ ਠੀਕ ਹੈ, ਥ੍ਰੀ ਪੀਸ, ਠੀਕ ਹੈ ਜੀ।
ये थ्री पीस है।
ਸਟਾਲ ਹੋ ਗਏ, ਮਤਲਬ ਕਾਫੀ ਚੀਜ਼ਾਂ ਪਈ ਹੋਈਆਂ ਉਹਨਾਂ ਕੋਲ। ਸਾੜੀ ਦੀ ਵੈਰਾਈਟੀ ਦੇਖੋ ਤੁਸੀਂ, ਬਹੁਤ ਪਈ ਹੋਈ ਇੱਧਰ ਸਾਰੀ। ਤੇ ਆਪਣੇ ਕਾਫੀ ਵੀਰ ਭਰਾ ਲੱਗੇ ਜੀ ਮੋਦੀ ਕੇਅਰ, ਤੇ ਜੇ ਤੁਸੀਂ ਆਪਣਾ weight ਘਟਾਉਣਾ ਚਾਹੁੰਦੇ ਹੋ ਤੇ ਆਪਾਂ ਭਾਜੀ ਨਾਲ ਗੱਲ ਕਰਦੇ ਹਾਂ ਕਿਹੜੀ ਚੀਜ਼ਾਂ ਦੀ ਡਾਈਟ ਆਪਾਂ ਨੂੰ ਚਾਹੀਦੀ ਹੈ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਬਹੁਤ ਵਧੀਆ ਸਰ।
ਠੀਕ ਠਾਕ ਹੋ?
ਹਾਂਜੀ ਹਾਂਜੀ।
ਤੇ ਆ ਮਾਈਕ ਲਗਾ ਲਓ ਜੀ।
ਕਿੱਥੇ ਲਾਉਣਾ ਹੈ?
ਨਹੀਂ, ਫੜ ਦੋ ਕੋਈ ਨੀ।
ਅੱਛਾ ਅੱਛਾ।
ਕਿੱਥੋਂ ਆਏ ਤੁਸੀਂ?
ਅਸੀਂ ਅ, ਲੁਧਿਆਣਾ ਤੋਂ, ਸਾਡਾ ਆਫਿਸ ਚੰਡੀਗੜ੍ਹ ਵੀ ਹੈਗਾ ਆ।
ਵਾਹ ਜੀ ਵਾਹ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੋ ਇਹ ਅ, ਸਾਡਾ
ਦੱਸੋ ਜੀ ਸਾਨੂੰ। ਕਿਵੇਂ ਪਤਲੇ ਕਰਦੇ? ਮੈਂ ਸੁਣਿਆ ਤੁਸੀਂ ਬੰਦੇ ਪਤਲੇ ਕਰਦੇ ਹੋ।
<laughs> ਪਤਲੇ ਨਹੀਂ ਜੀ, ਅਸੀਂ ਲੋਕਾਂ ਨੂੰ ਅਵੇਅਰ ਕਰੀਦਾ ਕਿ ਓਵਰਵੇਟ ਜਿਹੜਾ ਹੈਗਾ ਆ, ਉਹ ਸਾਡੀ ਸਿਹਤ ਵਾਸਤੇ ਬਹੁਤ ਹੀ ਜ਼ਿਆਦਾ ਖਰਾਬ ਹੈ, ਜਿਹਦੇ ਨਾਲ ਬਹੁਤ ਸਾਰੀਆਂ ਕੰਪਲਿਕੇਸ਼ਨਸ ਆ ਜਾਂਦੀਆਂ, ਹਾਰਟ ਬੀਟ ਵੱਧਦੀ ਆ, ਬਹੁਤ ਸਾਰੀਆਂ ਦਿੱਕਤਾਂ।
ਅੱਛਾ ਜੀ। ਠੀਕ ਹੈ ਜੀ।
ਜਿੰਨਾ ਵੀ ਬੰਦਾ ਓਵਰਵੇਟ ਹੁੰਦਾ, ਉਹਨੂੰ ਬਹੁਤ ਜ਼ਿਆਦਾ ਪ੍ਰੋਬਲਮਸ ਆਉਂਦੀਆਂ। ਅਸੀਂ ਉਹਨਾਂ ਨੂੰ ਅਵੇਅਰ ਕਰੀਦਾ ਕਿ ਤੁਸੀਂ ਆਪਣੀ ਡਾਈਟ ਨੂੰ ਸੈੱਟ ਕਰੋ। ਉਹਦੇ ਵਾਸਤੇ ਅਸੀਂ ਫ੍ਰੀ B M I camp ਲਗਾ ਰੱਖਿਆ ਆ। ਉਹਨਾਂ ਦਾ ਟੈਸਟ ਕਰਦੇ ਆ, ਜਿਹਦੇ ਵਿੱਚ body fat, visceral fat, body age, ਸਾਰੇ ਟੈਸਟ ਵਗੈਰਾ ਹੋ ਜਾਂਦੇ ਉਹਨਾਂ ਦੇ, ਤੇ ਉਹਨਾਂ ਦੇ ਅਕੋਰਡਿੰਗ ਅਸੀਂ ਉਹਨਾਂ ਨੂੰ ਡਾਈਟ ਚਾਰਟ ਬਣਾ ਕੇ ਦੇਈਦਾ।
ਹਾਂ, ਉਹਨਾਂ ਦੇ ਅਕੋਰਡਿੰਗ ਅਸੀਂ ਉਹਨਾਂ ਨੂੰ ਡਾਈਟ ਚਾਰਟ ਬਣਾ ਕੇ ਦੇਈਦਾ ਤੇ ਉਹਦੇ ਨਾਲ ਉਹਨਾਂ ਨੂੰ weight ਦੇ ਵਿੱਚ ਕਾਫੀ ਸਾਰਾ ਫਰਕ ਪੈਂਦਾ ਹੈ, ਹੈਲਥ ਉਹਨਾਂ ਦੀ ਬਿਲਕੁਲ ਸਹੀ ਹੋ ਜਾਂਦੀ ਆ। ਲਾਈਕ ਮੈਂ ਆਪਣੀ ਖੁਦ ਦੀ ਗੱਲ ਕਰਾਂ ਤੇ ਖੁਦ ਵੀ ਮੈਂ ਆਪਣਾ ਨਾ ਨਾ ਕਰਦੇ ਅਠਾਨਵੇਂ ਮੇਰਾ weight ਸੀਗਾ, ਤੋ ਅੱਜ ਮੇਰਾ ਬਿਆਸੀ weight ਹੈਗਾ ਆ, ਠੀਕ ਹੈ ਜੀ। ਆਹ ਮੇਰੀ ਫੋਟੋ ਹੈ ਪਹਿਲੀ, ਮੈਂ ਦਿਖਾ ਰਿਹਾ ਵਾਂ। ਤੇ ਪਹਿਲੇ ਬਹੁਤ ਜ਼ਿਆਦਾ ਮੋਟੇ ਸੀਗੇ ਤੇ ਹੁਣ ਅਸੀਂ ਇਹ ਜਿਹੜੇ ਪ੍ਰੋਡਕਟ ਯੂਜ਼ ਕਰ ਰਹੇ ਹਾਂ ਔਰ ਨਾਲ ਡਾਈਟ ਪਲਾਨ ਲੈ ਰਹੇ ਹਾਂ, ਇਹਦੇ ਨਾਲ ਬਹੁਤ ਜ਼ਿਆਦਾ ਸਾਨੂੰ ਫਰਕ ਲੱਗ ਰਿਹਾ। ਔਰ ਜਿੰਨੇ ਵੀ ਪਰਸਨ ਓਵਰਵੇਟ ਹੈਗੇ ਆ, ਅਗਰ ਉਹ ਚਾਹੁੰਦੇ ਆ ਕਿ ਨਾਰਮਲ ਤਰੀਕੇ ਦੇ ਨਾਲ, ਈਜ਼ੀ ਵੇ ਦੇ ਨਾਲ ਘਰ ਦੇ ਵਿੱਚ ਬੈਠੇ ਹੀ ਔਰ ਘਰੇ ਹੀ ਉਹਨਾਂ ਨੂੰ ਆਨਲਾਈਨ ਕਲਾਸਾਂ ਦਿੱਤੀਆਂ ਜਾਣਗੀਆਂ, ਉਹਦੇ ਨਾਲ ਆਪਣਾ weight ਨੂੰ ਰਿਡਿਊਸ ਕਰ ਸਕਦੇ ਆ, ਤੇ ਸਾਡੇ ਨਾਲ ਜ਼ਰੂਰ ਕੰਟੈਕਟ ਕਰਨ। ਤੇ ਅਸੀਂ ਇਸ time free B M I camp ਲਗਾ ਰੱਖਿਆ, ਫ੍ਰੀ ਅਸੀਂ ਉਹਨਾਂ ਨੂੰ ਟੇਸਟ ਵੀ ਕਰਵਾਉਂਦੇ ਆ, ਆਪਣੇ ਸ਼ੇਕਸ ਵਗੈਰਾ ਸਾਡੇ ਜਿਹੜੇ ਪ੍ਰੋਡਕਟ ਹੈਗੇ ਆ ਉਹ ਵੀ ਕਰਵਾਉਂਦੇ ਆ। ਤੋ ਜਿੰਨੇ ਵੀ ਇਹ ਵੀਡੀਓ ਦੇਖ ਰਹੇ ਆ ਤੇ ਸਾਡੇ ਨਾਲ ਜ਼ਰੂਰ ਕੰਟੈਕਟ ਕਰਨ। ਨੰਬਰ ਬੋਲ ਸਕਦੇ? ਤੋ ਮੇਰਾ ਨੰਬਰ ਹੈਗਾ ਵਾ seven double zero nine double seven nine seven five nine। ਤੋ ਜਿੰਨੇ ਵੀ ਆਪਣੀ ਓਵਰਵੇਟ ਤੋਂ ਪਰੇਸ਼ਾਨ ਨੇ ਲੋਕ, ਜ਼ਰੂਰ ਸਾਡੇ ਨਾਲ ਕੰਟੈਕਟ ਕਰਨ। ਅਸੀਂ ਚੰਡੀਗੜ੍ਹ, ludhiana, ਅ, ਹਿਮਾਚਲ, ਹਰਿਆਣਾ, ਪੂਰੀ ਹਰ ਪਾਸੇ ਅਸੀਂ ਸਰਵਿਸ ਦਿੰਦੇ ਹਾਂ। ਤੋ thank you ਜੀ, ਭਾਜੀ ਦਾ ਬਹੁਤ ਬਹੁਤ thank you. ਭਾਜੀ ਬਹੁਤ ਹੀ ਵਧੀਆ ਨਾਈਸ ਪਰਸਨ ਨੇ। ਅਸੀਂ ਇਹਨਾਂ ਨੂੰ ਮਿਲੇ ਸੀਗੇ ਤਾਂ ਇਹਨਾਂ ਨੇ ਸਾਡੇ ਨਾਲ ਗੱਲ ਕੀਤੀ ਤੇ ਕਹਿੰਦੇ ਵੀ ਤੁਹਾਡਾ ਜ਼ਰੂਰ ਅਸੀਂ ਦੱਸਦੇ ਹਾਂ। Thank you ਜੀ। ਤੋ ਦੋਸਤੋ, lose weight, don't wait, wait ਨਾ ਕਰੋ, ਜਲਦੀ ਕੰਟੈਕਟ ਕਰੋ। Thank you.
ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ ਜੀ।
Thank you.
ਲੋ ਜੀ ਭਾਈ, ਜਿਨ੍ਹਾਂ ਨੇ ਭਾਈ ਤੰਦਰੁਸਤ ਹੋਣਾ ਹੈ ਤੇ ਭਾਜੀ ਨਾਲ ਜ਼ਰੂਰ ਸੰਪਰਕ ਕਰੋ ਤੇ ਲਾਹਾ ਲਓ ਜੀ। ਸ਼ੁਕਰੀਆ ਭਾਜੀ, thank you ਜੀ।
Thank you sir, thank you ਜੀ।
ਓਕੇ ਜੀ, thank you ਜੀ। ਲੋ ਜੀ, ਤੁਹਾਨੂੰ ਇੱਥੇ ਸੂਟ ਦੀ ਵੈਰਾਈਟੀ ਬਹੁਤ ਮਿਲ ਜੂਗੀ ਜੀ। ਅਲੱਗ-ਅਲੱਗ ਵਿੰਟਰ ਦੇ ਸੂਟ ਤੁਹਾਨੂੰ ਇੱਥੇ ਮਿਲ ਜਾਣਗੇ ਜੀ। ਦੇਖ ਸਕਦੇ ਹੋ ਤੁਸੀਂ, ਇਹ ਸਾਰੇ ਸਰਦੀਆਂ ਦੇ ਸੂਟ ਹੈ ਜੀ। ਠੀਕ ਹੈ ਜੀ। ਕਿੱਥੋਂ ਹੈ ਸਰ ਜੀ ਆਪ? ਕਹਾਂ ਸੇ ਆਏ ਹੋ?
कश्मीर से सर। हाँ जी सर।
ਕਸ਼ਮੀਰ ਸੇ। ਲੋ ਜੀ, ਕਸ਼ਮੀਰੀ ਸੂਟ ਦੇਖ ਸਕਦੇ ਹੋ ਤੁਸੀਂ, ਸਾਰੇ ਕਸ਼ਮੀਰੀ ਸੂਟ ਹੈ ਜੀ। ਪਸ਼ਮੀਨਾ ਕਹਿੰਦੇ ਆ। ਹਾਂ
शॉल्स भी हैं कश्मीरी।
ਹਾਂ, ਅ, ਕਸ਼ਮੀਰੀ ਅ, ਸ਼ੋਲ ਵੀ ਹੈਗੇ ਜੀ ਇਹਨਾਂ ਕੋਲ। ਠੀਕ ਹੈ ਜੀ, ਤੇ ਕਾਫੀ ਵੈਰਾਈਟੀ ਇਹਨਾਂ ਕੋਲ। ਠੀਕ ਹੈ ਜੀ, ਤੇ ਆਹ ਦੇਖੋ ਜੀ ਸੂਟ ਤੁਸੀਂ, ਇਹ ਹੈਂਡਮੇਡ ਹੈ ਜੀ? ਹੈਂਡਮੇਡ?
नहीं, ये हैंडमेड नहीं है, ये वाले हैंडमेड है, ये वाला हैंडमेड है।
ਅੱਛਾ ਜੀ,
जैसे कि ये लगे हुए हैं हैंडमेड के सारे सूट,
ਅੱਛਾ, ਉਹ ਹੈਂਡਮੇਡ ਲੱਗੇ ਹੋਏ ਸਾਰੇ ਹੈ, ਕਢਾਈਆਂ ਕੱਢੀਆਂ ਹੋਈਆਂ ਜਾਣੇ, ਸਾਰੇ ਹੈਂਡਮੇਡ ਹੈ ਜੀ।
ये सारे लगे हुए हैं हैंडमेड।
ਠੀਕ ਹੈ ਜੀ, ਉਹ ਵਾਲੇ ਜੀ। ਸ਼ੁਕਰੀਆ ਜੀ। ਤੇ ਬਾਕੀ ਇੱਧਰ ਕਾਫੀ ਲੱਗੇ ਹੋਏ ਜੀ ਸਾਰੇ, ਅ, ਕਸ਼ਮੀਰ ਵਾਲਾ ਆ ਗਿਆ ਉਹਦਾ ਸਾ- ਸਾਰਾ ਸਟਾਲ। ਤੇ ਕਸ਼ਮੀਰੀ ਤੁਹਾਨੂੰ ਇੱਥੇ ਸ਼ੋਲ ਹੋ ਗਏ ਤੇ ਆਹ ਜੈਕਟਾਂ ਹੋ ਗਈਆਂ। ਠੀਕ ਹੈ ਜੀ, ਸਾਰਾ ਕੁਝ ਤੁਹਾਨੂੰ ਇੱਥੇ ਮਿਲ ਜੂਗਾ ਜੀ। ਤੇ ਇਹ ਸਾਰੇ ਕਸ਼ਮੀਰ ਤੋਂ ਆਏ ਨੇ। ਠੀਕ ਹੈ ਜੀ, ਤੇ ਆਹ ਸੂਟ ਹੋ ਗਿਆ ਜੀ ਕਢਾਈ ਵਾਲੇ, ਤੇ ਕਢਾਈ ਵਾਲੇ ਸੂਟ ਤੁਹਾਨੂੰ ਉੱਥੇ ਬਹੁਤ ਮਿਲ ਜਾਣਗੇ ਜੀ, ਦੇਖ ਸਕਦੇ ਹੋ ਤੁਸੀਂ। ਚਲੋ ਜੀ, ਲਓ ਜੀ, ਇਹ ਸਾਰੇ ਕਢਾਈ ਵਾਲੇ ਸੂਟ ਹੈ ਜੀ।
ਤੇ ਆਪਾਂ ਦੋ ਨੰਬਰ ਹਾਲ ਤੇ ਆ ਜੀ, ਠੀਕ ਹੈ ਜੀ। ਇਹ ਸਾਰਾ ਦੋ ਨੰਬਰ ਹਾਲ ਹੈ ਜੀ ਤੇ ਇੱਥੇ ਤੁਹਾਨੂੰ ਅਲੱਗ-ਅਲੱਗ ਮਤਲਬ ਵੈਰਾਈਟੀਆਂ ਬਹੁਤ ਹੀ ਤਰੀਕੇ ਦੀ ਮਿਲਣਗੀਆਂ ਜੀ। ਤੇ ਜ਼ਰੂਰ ਆ ਕੇ ਵਿਜ਼ਿਟ ਕਰੋ ਤੇ ਆ ਕੇ ਭਾਈ ਖਰੀਦੋ, ਠੀਕ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ, ਲਓ ਜੀ, ਸਾਰਾ ਕਸ਼ਮੀਰ ਹੈ ਜੀ ਕਰਾਫਟ। ਲਓ ਜੀ, ਕਸ਼ਮੀਰ, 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 ਸਾਰਾ ਕਸ਼ਮੀਰੀ ਹੈ ਜੀ। ਵੈਸਟ ਬੰਗਾਲ, ਠੀਕ ਹੈ ਜੀ। ਇਹ ਸਰ ਜੀ ਵੈਸਟ ਬੰਗਾਲ ਤੋਂ ਆਏ ਨੇ ਤੇ ਬੈਗ ਦੀ ਵੈਰਾਈਟੀ ਇੱਥੇ ਬਹੁਤ ਜ਼ਿਆਦਾ ਜੀ, ਠੀਕ ਹੈ ਜੀ। ਤੇ ਆਹ ਦੇਖੋ ਜੀ ਤੁਸੀਂ, ਤੇ ਕਸ਼ਮੀਰ ਦੀਆਂ ਚਾਦਰਾਂ ਵੀ ਤੇ ਇੱਥੇ ਤੁਹਾਨੂੰ ਬਹੁਤ ਚੀਜ਼ਾਂ ਮਿਲ ਜਾਣਗੀਆਂ ਜੀ, ਠੀਕ ਹੈ ਜੀ। ਆਹ ਦੇਖ ਸਕਦੇ ਹੋ ਜੀ ਤੁਸੀਂ, ਆਪਣੇ ਇਹਨਾਂ ਦਾ ਬ੍ਰਾਂਡ ਹੈ ਜੀ ਤੇ ਆਪਣੇ ਬ੍ਰਾਂਡ ਤੋਂ ਚੀਜ਼ਾਂ ਇਹ ਤਿਆਰ ਕਰਦੇ ਜੀ, ਠੀਕ ਹੈ ਜੀ। ਤੁਸੀਂ ਆਹ ਦੇਖ ਸਕਦੇ ਹੋ ਜੀ, ਇਹ ਉਹਨਾਂ ਦੀਆਂ ਬਣੀਆਂ ਹੋਈਆਂ ਚੀਜ਼ਾਂ ਜੀ, ਠੀਕ ਹੈ ਜੀ। ਤੇ ਜਿਹਨਾਂ 'ਚ ਛੱਲੇ ਤਿਆਰ ਕੀਤੇ ਹੋਏ ਆ ਜੀ ਤੇ ਫਲਾਵਰ ਵਗੈਰਾ ਤਿਆਰ ਕਰਦੇ ਹੋਏ ਜੀ, ਠੀਕ ਹੈ ਜੀ। ਉਹ ਦੀਦੀ ਬਣਾ ਵੀ ਰਹੇ, ਬਣਾ ਵੀ ਰਹੇ ਤੁਸੀਂ ਤਾਂ ਬਣਾ ਵੀ ਰਹੇ ਨੇ, ਦੇਖੋ ਜੀ ਇੱਦਾਂ। ਕਹਾਂ ਸੇ ਆਪ? ਕਸ਼ਮੀਰ ਸੇ?
हम लद्दाख से हूँ सर।
ਲਦਾਖ। ਤੇ ਬਾਕੀ ਬੈਗ ਦੀ ਵੈਰਾਈਟੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਲੱਗੇ ਹੋਏ ਜੀ, ਸਾਰੇ ਕਸ਼ਮੀਰ, ਵੈਸਟ ਬੰਗਾਲ ਤੋਂ ਤੇ ਸਾਰੇ ਆਏ ਹੋਏ ਜੀ, ਠੀਕ ਹੈ ਜੀ। ਤੇ ਇੱਧਰ ਜਿਵੇਂ ਤੁਸੀਂ ਦੇਖ ਰਹੇ ਹੋ, ਲਦਾਖ ਤੋਂ ਚੀਜ਼ਾਂ ਹੋ ਗਈਆਂ ਜੀ, ਠੀਕ ਹੈ ਜੀ। ਤੇ ਇਹ ਸਾਰੇ ਹਿਮਾਲਿਆਨ ਚੀਜ਼ਾਂ ਹੈ ਜੀ, ਸਾਬਣ ਹੋ ਗਈਆਂ ਤੇ ਸਾਰਾ ਸਾਬਣ।
जी सर, साबुन है, स्क्रब है, जाम होगा सर, फिर ये क्रीम होगा सर और ये ऑयल होगा सर, फिर शिलाजीत।
ठीक है जी। क्रीम। ये आपका खुद का ब्रांड है?
जी सर, मेरा अपना ही ब्रांड है सर।
ठीक है। आप लद्दाख से हो ना?
मैं लद्दाख से, कारगिल।
कारगिल है।
जी सर, डिस्ट्रिक्ट।
ਲੋ ਜੀ, ਕਾਰਗਿਲ ਤੋਂ ਆਏ ਜੀ ਇਹ ਸਰ, ਲਦਾਖ ਤੋਂ ਜੀ, ਕਾਰਗਿਲ ਤੋਂ। ਤੇ ਕਾਫੀ ਸਮਾਨ ਲੱਗਿਆ ਹੋਇਆ ਜੀ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਇਹ ਸਾਰਾ ਮਤਲਬ ਇਹ ਚੀਜ਼ ਆ ਕੇ ਹੁਣ ਲਦਾਖ ਵੱਲ, ਕਾਰਗਿਲ, ਲਦਾਖ, ਮਤਲਬ ਤੁਹਾਨੂੰ ਇਹ ਚੀਜ਼ਾਂ ਮਿਲ ਜਾਣਗੀਆਂ। ਤੇ ਇੱਥੇ ਦਰਸਾ ਵੀ ਰਹੇ ਨੇ, ਜਿਵੇਂ ਲਦਾਖ, ਕਾਰਗਿਲ ਹੋ ਗਿਆ, ਇੱਧਰ ਅ, ਦਿਖਾ ਰਹੇ ਨੇ ਸਾਰਾ ਲਦਾਖ, ਕਾਰਗਿਲ ਤੋਂ ਆਏ ਨੇ ਜੀ। ਅ, ਲਦਾਖ ਦੀ ਪ੍ਰੋਡਕਟ ਹੈ ਜੀ, ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਤੇ ਬਦਾਮ ਹੋ ਗਿਆ ਉੱਥੋਂ ਦਾ ਤੇ ਆਹ ਚੀਜ਼ਾਂ ਤੁਸੀਂ ਦੇਖ ਸਕਦੇ ਹੋ ਜੀ, ਅਖਰੋਟ ਹੋ ਗਏ, ਮਤਲਬ ਲਦਾਖ ਦਾ ਤੁਹਾਨੂੰ ਸਮਾਨ ਕਾਫੀ ਮਿਲ ਜੂਗਾ ਜੀ। ਸਾਰਾ ਲਦਾਖੀ ਉੱਥੇ ਦਾ ਟ੍ਰੈਡੀਸ਼ਨਲ ਡਰੈਸ ਡਰੈਸ ਜਿਹੜੀ ਜਿਹੜੇ ਲੋਕ ਪਾਉਂਦੇ ਨੇ ਉੱਥੋਂ ਦੇ ਰਹਿਣ ਵਾਲੇ, ਤੁਸੀਂ ਦੇਖ ਸਕਦੇ ਹੋ ਜੀ। ਬੈਗ ਹੋ ਗਏ ਹਨਾ, ਤੇ ਆਹ ਕੋਟੀਆਂ ਹੋ ਗਈਆਂ ਇੱਦਾਂ ਦੀਆਂ, ਸਵੈਟਰ ਹੋ ਗਏ, ਲੇਡੀਜ਼ ਜੈਂਟਸ ਹੋ ਗਏ, ਠੀਕ ਹੈ, ਇੱਦਾਂ ਦੇ ਹੋ ਗਏ ਜੀ। ਤੇ ਆਹ ਦੇਖ ਸਕਦੇ ਹੋ ਜੀ, ਲਓ ਜੀ। ਬਾਕੀ ਸ਼ੋਲ ਹੋ ਗਏ ਜੀ, ਜਿਵੇਂ ਲਦਾਖ ਦੀਆਂ ਔਰਤਾਂ ਲੈਂਦੀਆਂ ਸ਼ੋਲ, ਤੇ ਇੱਦਾਂ ਬਣੇ ਹੋਏ ਜੀ, ਠੀਕ ਹੈ ਜੀ। ਤੇ ਇੱਧਰ ਵੀ ਆ ਗਿਆ ਜੀ ਅ, ਲਦਾਖ ਜਿਵੇਂ ਸ- ਲੋਕੀ ਸਮਾਨ ਖਰੀਦਦੇ ਆ ਜੀ ਹਨਾ, ਸਾਰਾ ਸਮਾਨ ਇੱਥੇ ਪਿਆ ਹੋਇਆ ਜੀ ਲਦਾਖ ਦਾ।
ਖਰੀਦ ਸਕਦੇ ਹੋ ਤੁਸੀਂ ਪਸ਼ਮੀਨਾ ਤੇ ਜੰਮੂ ਕਸ਼ਮੀਰ ਹਨਾ, ਤਾਂ ਸਾਰਾ ਤੁਹਾਨੂੰ ਇੱਥੇ ਸਾਰਾ ਸੈਸ਼ਨ ਮਿਲ ਜੂਗਾ ਜੀ। ਜੰਮੂ ਕਸ਼ਮੀਰ ਦੇ ਜਿਹੜੇ ਕੱਪੜੇ ਹੋ ਗਏ, ਉੱਥੋਂ ਦੇ ਜਿਹੜੇ ਲੋਕ ਅ, ਕੱਪੜੇ ਪਾਉਂਦੇ ਆ ਜੀ। ਤੇ ਸਰ ਜੀ ਨਮਸਤੇ ਜੀ,
नमस्ते जी।
कैसे हो?
कहाँ पे लगाऊं?
ठीक हो? ऐसे पकड़ दो।
हाँ बस बढ़िया, आप बताइए।
हाँ, कहाँ से आए आप?
कश्मीर से।
कश्मीर से आए हो?
हाँ जी, हाँ जी,
ये सारा कश्मीर ही है?
पूरा कश्मीर का है।
सारा कश्मीर यहाँ ले आए आप हैं?
हाँ हाँ, कश्मीर के वादियों से लाया है।
ठीक है जी। लो जी, सारा
देखो ये बैग कितना फर्स्ट क्लास है।
थोड़ा माइक आगे कर लो, माइक थोड़ा इधर कर दो। हाँ बोलो।
ये बैग जो हमने लाया है वेलवेट का है, लेदर का बना हुआ है। ये ऊपर से जो लगा हुआ है ये लेदर का है, ये वेलवेट है, ये लेदर का बना हुआ है।
ठीक है।
पूरा हैंड का काम किया है इस पे, आरी का काम है।
अच्छा, सारा हैंड का काम किया।
हाँ जी, बहुत अच्छा सूट है।
ਠੀਕ ਹੈ ਜੀ। ਲਓ ਜੀ, ਇਹ ਲੈਦਰ ਦਾ ਬੈਗ ਹੈ ਜੀ, ਪਰਸ ਹੈ ਜੀ ਲੇਡੀਜ਼, ਤੇ ਸਾਰਾ ਕੰਮ ਹੈ ਕਿ ਸੂਟ ਇੱਥੇ ਬਹੁਤ ਜ਼ਿਆਦਾ ਨੇ।
ये कॉर्ड सेट है कॉटन में, देखो ऊपर भी कढ़ाई किया है, अफगानी स्टाइल में बनाया हुआ है।
ਠੀਕ ਹੈ,
हाँ जी, और ये जो सूट है ये बनाया है प्योर सिल्क में, कानी का,
ਠੀਕ ਹੈ।
हैंड वीविंग है। ये ये निडल वर्क है,
ਕੌਣ ਸਾ?
निडल वर्क सुई से किया है वर्क, प्योर में है ये, प्योर वूल।
ਮਿਡਲ ਵਾਲਾ। ਅੱਛਾ, ਸੂਈ। ਠੀਕ ਹੈ ਜੀ।
और बाकी लाया है कॉर्ड सेट्स, ऐसे कॉर्ड सेट से ये। बाकी कुर्तीज़ भी है हमारे पास, जैसे जैकेट्स लाए हैं, साड़ी है, प्योर सिल्क की साड़ी है, बहुत अच्छी साड़ी है।
ਅੱਛਾ, ਸਾੜੀ ਸਾੜੀ ਹੋ ਗਈ, ਬੈਗ ਹੋ ਗਏ, ਕਾਫੀ ਪਿਆ ਸਮਾਨ।
हाँ जी, हाँ जी, बहुत सारा सामान है यहाँ पे।
ਸਾਰਾ ਇਹ ਸਰਦੀਆਂ ਆ ਗਿਆ, ਵਿੰਟਰ।
ये सर्दी वास्ते है। Thank you.
ਲੋ ਜੀ, ਇਹ ਵਿੰਟਰ ਵਾਲਾ ਆ ਗਿਆ ਜੀ, ਠੀਕ ਹੈ ਜੀ। ਤੇ ਇਹ ਵਿੰਟਰ ਵਾਲਾ ਹੋ ਗਿਆ ਸਾਰਾ ਸਮਾਨ, ਤੁਸੀਂ ਵਿੰਟਰ 'ਚ ਖਰੀਦ ਸਕਦੇ ਹੋ ਜੀ, ਸਰਦੀਆਂ ਵਾਲਾ, ਠੀਕ ਹੈ ਜੀ। ਇਹ ਸਾਰਾ ਸਰਦੀਆਂ ਵਾਲਾ ਆ ਗਿਆ ਕਲੈਕਸ਼ਨ। ਤੇ ਸਰਦੀਆਂ ਜਿਵੇਂ ਸ਼ੋਲ ਹੋ ਗਏ, ਮਫਰਲ ਹੋ ਗਏ, ਸਕਾਰਫ ਹੋ ਗਏ, ਬੈਗ ਹੋ ਗਏ, ਹਨਾ, ਤੇ ਤੁਹਾਨੂੰ ਸਾਰਾ ਸਮਾਨ ਇੱਥੋਂ ਮਿਲ ਜੂਗਾ ਜੀ, ਠੀਕ ਹੈ ਜੀ। ਮਤਲਬ ਤੇ ਜਿਵੇਂ ਤੁਹਾਨੂੰ ਅ, ਪਸ਼ਮੀਨਾ, ਕਸ਼ਮੀਰੀ, ਜੰਮੂ ਤੇ ਇੱਦਾਂ ਪਾਕਿਸਤਾਨ ਚੀਜ਼ਾਂ ਵੀ ਤੁਹਾਨੂੰ ਮਿਲ ਜਾਣਗੀਆਂ ਜੀ। ਮਤਲਬ ਮਤਲਬ ਪ੍ਰੋਪਰ ਨਹੀਂ ਮਿਲਣਗੀਆਂ, ਉਹਦੀ ਕਢਾਈ ਹੋ ਗਈ, ਸੂਟ ਇੱਦਾਂ ਤੁਹਾਨੂੰ ਮਿਲ ਜਾਣਗੇ ਜੀ, ਠੀਕ ਹੈ ਜੀ। ਬਹੁਤ ਸਾਰੀ ਵੈਰਾਈਟੀ ਹੈ ਜੀ, ਠੀਕ ਹੈ ਜੀ। ਤੇ ਇੱਧਰ ਵੀ ਲੱਗੇ ਹੋਏ ਜੀ ਕੱਪੜੇ, ਕਾਫੀ ਸੂਟ ਲੱਗੇ ਹੋਏ ਜੀ ਸਾਰੇ ਸਾਰੇ ਕਸ਼ਮੀਰੀ ਦਾ ਕ੍ਰੀਏਟਿਵ ਹੱਬ। ਤੇ ਇੱਥੇ ਸੂਟ ਦੇਖੋਗੇ ਤੁਸੀਂ ਤੇ ਰੈਡੀਮੇਡ ਸੂਟ ਕੁੜੀਆਂ ਦੇ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਚੀਜ਼ਾਂ ਬਣੇ ਹੋਏ ਜੀ ਇੱਥੇ, ਠੀਕ ਹੈ ਜੀ। ਤੇ ਸਰ ਜੀ कैसे हो?
बढ़िया सर।
कहाँ से आए आप?
दिल्ली से सर।
दिल्ली से आए हो?
जी।
ते कौन सी वैरायटी लेकर आए हो आप?
ये हमारे पास इंडो वेस्टर्न है सर सब, और ये हम खुद बनाते हैं।
ओके जी। आप खुद बनाते हो?
हाँ जी सर।
ठीक है, आपकी मैन्युफैक्चरिंग है अपनी है?
यस सर, बुटीक का पीस है।
ठीक है जी। ओके।
जी, डिजाइनर पीस मिल जाएगा हमारे पास Indo western pure linen cotton में,
जी।
और पूरे इंडिया में हम काम करते हैं सर।
प्राइस प्राइस कितने कितने का रहता है?
फिफ्टीन हंड्रेड का सर, बिल्कुल रीजनेबल रेट है।
अच्छा, फिफ्टीन हंड्रेड।
यस, कोई भी लीजिए, किसी को भी भेज दीजिए, इतने का ही मिलेगा रेट में, कोई वो नहीं, कोई भी कोई भी वैरायटी ले सकते हो आप।
ठीक है जी, कोई भी ले लीजिए। लो जी, करो जी। अगर ऑनलाइन मंगाना हो घर बैठ के?
हाँ जी हाँ जी, हमारे सब पीस में इंस्टा हैंडल लगा हुआ है जी, वहाँ से आप कर सकते हो।
अच्छा जी, दिखाओ, हैगा कार्ड दिखाओ।
कार्ड इसमें लगा हुआ है सर, मैं दिखा देता हूँ आपको। सी this one one, सब में हमारा इंस्टा हैंडल लगा हुआ है सर। ये देखिए, ये वन पीस ड्रेस है दीदी, ये।
ਲੋ ਜੀ, ਇਹ ਇਹਨਾਂ ਦਾ ਇੰਸਟਾਗ੍ਰਾਮ ਆਈਡੀ ਹੈ ਜੀ, ਦਾ ਕ੍ਰੀਏਟਿਵ ਹੱਬ ਹੈ ਆਫੀਸ਼ੀਅਲ, ਤੇ ਜਾ ਕੇ ਫੋਲੋ ਕਰਿਓ, ਡੀਐਮ ਕਰਕੇ ਤੁਸੀਂ ਘਰ ਬੈਠ ਕੇ ਮੰਗਵਾ ਸਕਦੇ ਹੋ ਜੀ।
हाँ जी सर, यस,
ਤੇ ਬਹੁਤ ਸੋਹਣੇ ਇੱਧਰ ਵੀ ਦੇਖੋ।
सब में साइज कलर भी अवेलेबल है, एम टू फाइव एक्सएल तक मिल जाएगा हमारे पास जी,
ਅੱਛਾ ਜੀ, ਓਕੇ,
और शिपिंग फ्री है सर।
ਸ਼ਿਪਿੰਗ ਫ੍ਰੀ ਹੈ, ਵਾਹ ਜੀ ਵਾਹ।
हाँ जी सर,
ਲੋ ਜੀ, ਸ਼ਿਪਿੰਗ ਫ੍ਰੀ ਹੈ ਜੀ, ਤੇ ਲਾਹਾ ਲਓ ਜੀ, ਤੇ ਘਰ ਬੈਠ ਕੇ ਤੁਸੀਂ ਮੰਗਵਾ ਸਕਦੇ ਹੋ। अगर घर बैठ के आप ये बता रहे हो जो इतने में मिलता है, अगर ये मेला खत्म हो गया तभी इतने मिलेगा?
जी हाँ जी हाँ जी हाँ जी हाँ जी,
आ, रेट ज़्यादा तो नहीं बढ़ा दोगे?
कोई नहीं, नहीं नहीं, घर पहुंचाने का भी फ्री है, शिपिंग फ्री है।
पक्की पक्की बात है?
हाँ जी हाँ जी, पक्की बात है।
ਚਲੋ ਜੀ, ਲਓ ਜੀ, ਜਿਹੜਾ ਵੀਡੀਓ ਨੂੰ ਸ਼ੇਅਰ ਕਰੂਗਾ ਭਾਈ, ਕਹਿੰਦੇ ਨਾ ਹੀ ਤੁਹਾਡੇ ਕੋਲ ਡਿਲੀਵਰੀ ਲੈਣੀ ਆਪਾਂ, ਹੋਮ ਡਿਲੀਵਰੀ ਤੇ ਫ੍ਰੀ ਹੈ ਸਭ ਕੁਝ, ਠੀਕ ਹੈ ਜੀ।
हाँ जी हाँ जी, और पीस पहुंचने के बाद पैसा चाहिए, पहले पैसा नहीं चाहिए हमको।
ਹਾਂ, ਪਹਿਲਾ ਪੈਸਾ ਨਹੀਂ। ਹੋਰ ਦੱਸੋ ਲੈ, ਹੋਰ ਕੀ ਚਾਹੀਦਾ ਤੁਹਾਨੂੰ? ਚੀਜ਼ ਤੁਹਾਡੇ ਘਰੇ ਪਹੁੰਚ ਗਈ ਤੇ ਤੁਹਾਨੂੰ ਫੇਰ ਪੈਸਾ ਮਿਲੂਗਾ ਜੀ। ਦੇਖੋ ਜੀ ਸੂਟ, ਕਿਆ ਬਾਤ ਹੈ ਜੀ, ਬਹੁਤ ਅੱਛਾ ਜੀ, Nice, thank you.
Thank you.
ਲਓ ਜੀ, ਤੇ ਜਰੂਰ ਜਾ ਕੇ ਭਾਈ ਫੋਲੋ ਕਰ ਲਿਓ ਸਾਰਿਆਂ ਨੂੰ। ਤੇ ਆਹ ਦੇਖ ਸਕਦੇ ਹੋ ਤੁਸੀਂ ਜੀ, ਕਰੀ ਜਾਣਦੇ ਜੇ ਭਾਰ ਘਟਾਉਣ ਦੇ ਜੇ ਹੈ ਨਹੀਂ ਘਟਦਾ। ਲਓ ਜੀ, ਚੱਕੋ ਜੀ ਫਿਰ। ਆਹ ਮਸ਼ੀਨਾਂ ਬਈ ਨਵੀਂ ਨਵੀਂ ਆ ਗਈਆਂ ਹੁਣ। ਹੁਣ ਕੀ ਹੁੰਦਾ ਸੀ?
ਵਾਈਬ੍ਰੇਸ਼ਨ ਮਸ਼ੀਨ ਹੈ ਜੀ, ਵਧੀਆ।
ਹਾਂ, ਵਧੀਆ, ਲੱਤਾਂ ਬਾਹਾਂ ਠੀਕ ਹੋ ਜਾਣਗੀਆਂ।
ਹਾਂਜੀ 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 ਵਧੀਆ ਹੋ ਜੂਗੀਆਂ।
ਕਿੱਥੋਂ ਆਏ?
ਅਸੀਂ ਲੋਕਲ ਹੀ ਹਾਂ ਜੀ। ਹਾਂਜੀ ਹਾਂਜੀ, ਚੰਡੀਗੜ੍ਹ ਦੇ ਜੀ।
ਲੋਕਲ ਹੀ ਚੰਡੀਗੜ੍ਹ ਤੋਂ ਹੀ? ਠੀਕ ਆ, ਸਾਰੇ? ਹਾਂਜੀ ਹਾਂ, ਸਾਰੇ।
ਸਾਰੇ ਚੰਡੀਗੜ੍ਹ ਦੇ ਜੀ।
ਠੀਕ ਹੈ, ਵਧੀਆ।
ਕਾਲਜ ਫਰੈਂਡ ਜੀ, ਕਾਲਜ। ਹਾਂਜੀ ਹਾਂਜੀ ਹਾਂਜੀ, ਵਧੀਆ ਲੱਗ ਰਿਹਾ ਮੇਲਾ, ਵਧੀਆ, ਘੈਂਟ, ਇੱਕ ਨੰਬਰ ਜੀ।
ਅੱਛਾ, ਕਾਲਜ ਰਹੇ, ਠੀਕ ਹੈ। ਵਧੀਆ ਲੱਗ ਰਿਹਾ ਮੇਲਾ? ਘੈਂਟ ਆ ਪੂਰਾ? ਚਲੋ ਜੀ, ਚਲੋ ਠੀਕ ਹੈ ਜੀ।
ਹਾਂਜੀ ਹਾਂਜੀ।
ਹੋਰ ਜੀ, ਕੈਸੀ ਸਾਰਾ?
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਬਸ ਵਧੀਆ ਜੀ।
ਵਧੀਆ। ਕੀ ਕੀ ਲੈ ਕੇ ਮਸ਼ੀਨ ਅੱਜ ਤੁਸੀਂ?
ਮਸਾਜਰ ਭਾਜੀ ਆਪਣੇ ਕੋਲ ਪੂਰੀ ਬੋਡੀ ਕੇਅਰ ਮਸ਼ੀਨ,
ਮਸਾਜਰ ਸਾਰੇ? ਠੀਕ ਹੈ, ਓਕੇ। ਲਓ ਜੀ, ਇਹ ਭਾਜੀ ਕੋਲ ਸਾਰੇ ਬੋਡੀ ਮਸਾਜਰ ਹੈ ਜੀ, ਤੁਸੀਂ ਦੇਖ ਸਕਦੇ ਹੋ ਜੀ।
ਐਕਿਊਪ੍ਰੈਸ਼ਰ ਵਾਸ਼ਿੰਗ ਹੈ।
ਇੱਥੇ ਖੜ ਕੇ ਪੂਰੀ ਬੋਡੀ ਨੂੰ ਹਿਲਾ ਦਿੰਦੇ ਜੀ ਇਹ। ਜਿਹੜਾ ਬੰਦਾ ਨਾ ਹਿੱਲਿਆ ਹੋਵੇ ਉਹ ਵੀ ਹਿੱਲ ਜਾਂਦਾ। ਲਓ ਜੀ, ਕਾਫੀ ਹੈ ਸਮਾਨ ਹੈ, ਠੀਕ ਹੈ ਜੀ। ਤੇ ਲਓ ਜੀ, ਆਪਾਂ ਜੀ ਦੇਖ ਸਕਦੇ ਹੋ ਸਮਾਨ ਇਹ ਹੈਗਾ ਜੀ, ਵਾਹ ਜੀ ਵਾਹ, ਬਿਜਲੀ ਵਾਲਾ ਸਮਾਨ ਭਾਜੀ, ਕੱਟਣ ਵੱਢਣ ਵਾਲਾ। ਆਹ ਦੇਖੋ, ਆਹ ਲਾਈਟਰ ਆ ਗਿਆ ਜੀ ਰਸੋਈ ਦਾ,
ये गैस लाइटर है जी।
Gas lighter.
कितने का जी सर?
ये देखिए सर, इसको आपने चार्ज कर लेना है, बटन ऑन करेंगे वे गैस में धूप बत्ती, मोमबत्ती, पटाखे फोड़िए, दिवाली में दिए जलाओ, सब जलेगा।
जी। वाह जी वाह,
बहुत बेस्ट है। तीन सौ का आएगा, थ्री हंड्रेड।
ठीक है। ये क्या है?
ये कपड़ों से दाग निकालने का, स्टेन रिमूव करने के लिए। कपड़ा धोते हैं, वॉश करते हैं, ड्राई क्लीन में जाते हैं, ऐसा ink, wall pen, hair dye लग जाता है तो आपको धोना नहीं है।
ओके, हम्म,
पहले छोटी एक बोतल डालेंगे, हल्का करेगा, डाइल्यूट करेगा। बड़ी बोतल लगाएंगे, दाग को क्लीन करेगा। Touch and go, after dry no judgement. ऐसे हमने लगाया पान पुड़िया का दाग, गुटके का, रजनीगंधे का सिग्नेचर, टच करोगे दाग गायब, विदाउट वॉश विदाउट वाटर। ये थ्री हंड्रेड का आता है, अगर पैकेट लेंगे फोर पीस का फाइव हंड्रेड का आएगा।
ये दिखाना मिटा के जरा।
ये कोई भी दाग, ये क्या दाग है? खाने पीने का, खाने पीने का जाता है सर, खाने का, चाय का, हल्दी का, सब्जी का, ईटेबल स्टेन,
आप पता नहीं मेरे को क्या पता क्या चीज़ है।
लाइव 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 देखो ना,
इंक का, इंक वगैरह का दाग सब जाता है खाने पीने का।
बिल्कुल।
अगर ये जंग वगैरह होगा तो नहीं जाएगा,
दाग तो फिर दाग ही है ना,
रस्ट लग जाता है ना।
दाग तो वही दाग ही है, देखो जी आप
दाग तो दाग ही है चाहे
नहीं, मैं वही तो बता रहा हूँ सर, खाने पीने के दाग, चाय, कॉफी, अनार, संतरा, मौसमी नहीं जाएगा, वो इंक के लिए दोनों होता है।
दिखा रहे हैं बिना। अब दूसरा भी लगा के देखो ना, दूसरा नहीं।
क्या हुआ, नहीं गया?
है सर जी, दाग अच्छे है।
दाग अच्छे हैं।
ਲਓ ਜੀ, ਬਹੁਤ ਚੀਜ਼ਾਂ ਪਈਆਂ ਨੇ ਕੋ ਭਾਈ ਦਾਗ ਤੇ ਮਿਟਾਉਣ ਵਾਲੀਆਂ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਆ ਜੀ ਕਰੋਕਰੀ। ਲਓ ਜੀ, ਲੁੱਟੋ ਨਜ਼ਾਰਾ, ਪੰਜ ਸੌ ਦੇ ਛੇ ਸੌ ਦੀਆਂ ਪਲੇਟਾਂ। ਲਓ ਜੀ, ਅੰਤਰਾ, ਇਹ ਸਾਰਾ ਤੁਹਾਨੂੰ ਮਿਲੇਗਾ ਕਰੋਕਰੀ ਦਾ ਸਮਾਨ। ਟਰੇ ਵਗੈਰਾ ਤੁਹਾਨੂੰ ਇੱਥੋਂ ਬਹੁਤ ਮਿਲ ਜਾਣਗੀਆਂ, ਉਹ ਵੀ ਸਸਤੀਆਂ। ਠੀਕ ਆ ਜੀ। ਆਹ ਦੇਖੋ, ਤਿੰਨ ਟਰੇਆਂ ਦਾ ਸੈੱਟ ਹੈ ਜੀ ਪੂਰਾ। ਠੀਕ ਆ ਜੀ, ਕਾਫੀ ਸਮਾਨ ਪਿਆ ਜੀ, ਕਰੋਕਰੀ ਦਾ ਬਹੁਤ ਸਮਾਨ ਹੈ ਜੀ। ਠੀਕ ਆ ਜੀ। ਇੱਧਰ ਦੇਖੋ, ਜਿਵੇਂ ਆਹ ਛੇ ਕੋਲੀਆਂ ਹੋ ਗਈਆਂ ਜੀ, ਹਨਾ। ਜੇ ਤੁਸੀਂ ਰੋਟੀ ਪਾਣੀ ਖਾਂਦੇ ਹੋ, ਹਨਾ, ਫੈਮਿਲੀ 'ਚ ਬਹਿ ਕੇ, ਤੇ ਇਹ ਤੁਸੀਂ ਕਰ ਸਕਦੇ ਹੋ ਜੀ। ਇਹ ਇੱਦਾਂ ਨਹੀਂ ਹੈ ਕਿ ਵੀ ਟੁੱਟਣ ਵਾਲੀਆਂ ਹੋਣਗੀਆਂ। ਠੀਕ ਹੈ ਜੀ। ਤੇ ਇੱਧਰ ਟਰੇ ਹੋ ਗਈਆਂ ਕਾਫੀ ਪਈਆਂ ਹੋਈਆਂ ਜੀ, ਸਮਾਨ ਦੇਖੋ। ਤੇ ਆਹ ਦੇਖੋ, ਸਮਾਨ ਸਮੂਨ ਪਾਉਣ ਵਾਸਤੇ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ ਜੀ। ਠੀਕ ਹੈ ਜੀ। ਜਾਂ ਤੁਸੀਂ ਇਹਦੇ 'ਚ ਪਕੌੜੇ ਪ- ਪਾ ਕੇ, ਹਨਾ, ਸਰਵ ਕਰਨੇ ਹੋਣ, ਕਿਸੇ ਨੂੰ ਦੇਣੇ ਹੋਣ, ਤੇ ਆਹ ਵੀ ਟਰੇ ਦੇਖੋ ਕਿੰਨੀਆਂ ਘੈਂਟ ਹੈ ਜੀ। ਠੀਕ ਹੈ ਜੀ। ਹਰੇਕ ਚੀਜ਼ ਤੁਹਾਨੂੰ ਯੂਨੀਕ ਮਿਲੇਗੀ। ਦੇਖੋ ਆਹ ਕਿੰਨੀ ਸੋਹਣੀ ਟਰੇ ਆ ਜੀ, ਲਾ ਐ ਨਜ਼ਾਰੇ ਵਾਲੀ। ਤੇ ਬਹੁਤ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ ਜੀ। ਟਰੇਆਂ ਬਹੁਤ ਪਈਆਂ ਹੋਈਆਂ ਜੀ। ਦੇਖੋ, ਆਹ ਛੋਟੇ ਬੱਚਿਆਂ ਵਾਸਤੇ, ਕਿਸੇ ਨੇ ਰੋਟੀ ਖਾਣੀ ਹੋਵੇ, ਹਨਾ, ਤੇ ਉਹਦੇ ਵਾਸਤੇ ਵੀ ਕੰਮ ਆ ਜਾਂਦੀ ਹੈ। ਸਾਰੇ ਛੋਟੇ ਬੱਚਿਆਂ ਵਾਸਤੇ ਹੈ ਜੀ। ਆਹ ਮਿੱਕੀ ਮਾਊਸ ਵਾਲੀ ਦੇਖੋ ਕਿੰਨੀ ਸੋਹਣੀ ਪਈ ਹੋਈ ਹੈ ਜੀ। ਠੀਕ ਹੈ ਜੀ। ਆਹ ਦੇਖੋ ਜੀ, ਇੱਦਾਂ ਸਮਾਨ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ, ਕਾਫੀ ਸਮਾਨ ਲੱਗੇ ਹੋਏ ਜੀ। ਤੇ ਇਹ ਸੀ ਇੱਥੇ ਆ ਕੇ ਖਤਮ ਹੁੰਦਾ ਜੀ ਦੋ ਨੰਬਰ ਸਟਾਲ। ਤੇ ਇੱਥੇ ਦੇਖ ਸਕਦੇ ਹੋ ਤੁਸੀਂ, ਵਧੀਆ ਵਧੀਆ ਕੱਪੜੇ ਤੁਹਾਨੂੰ ਮਿਲ ਜਾਣਗੇ ਸਾਰੇ, ਤੇ ਵਧੀਆ ਵਧੀਆ ਸੂਟ ਤੁਹਾਨੂੰ ਕਢਾਈ ਦੇ ਕੱਢੇ ਹੋਏ ਇੱਥੇ, ਤੇ ਅਲੱਗ-ਅਲੱਗ ਦੇ। ਆਹ ਦੇਖ ਸਕਦੇ ਹੋ ਤੁਸੀਂ, ਪਰਾਂ ਵੀ ਲੱਗੇ ਹੋਏ ਜੀ ਪਰਾਂ।
ਠੀਕ ਹੈ ਜੀ। ਇਹ ਆਏ ਜੀ ਆਰਤੀ ਬਿਊਟੀ ਜ਼ੋਨ, ਤੇ ਕਾਫੀ ਹੈਗਾ ਜੀ ਇੱਥੇ, ਦੇਖ ਸਕਦੇ ਹੋ ਤੁਸੀਂ। ਕੱਪੜੇ ਦੀ ਤਾਂ ਇੱਥੇ ਮੈਂ ਕਹਿੰਦਾ ਭਰਪੂਰ ਹੈ ਜੀ, ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਇੱਥੇ ਕੱਪੜੇ ਦੀ ਮਿਲ ਜੂਗੀ ਜੀ। ਠੀਕ ਹੈ ਜੀ। ਬਾਕੀ ਇੱਧਰ ਬੈੱਡ ਸ਼ੀਟਾਂ ਹੋ ਗਈਆਂ, ਠੀਕ ਆ, ਬਲੈਂਕਟ ਹੋ ਗਈ ਇੱਧਰ ਸਾਹਮਣੇ, ਤੇ ਇੱਧਰ ਹੋ ਗਿਆ ਜੀ। ਠੀਕ ਆ ਜੀ। ਇਹ ਸੀ ਸਾਰਾ ਦੋ ਨੰਬਰ ਸ਼ੋਪ ਦਾ ਜੀ ਹਾਲ ਦਾ ਸਾਰਾ ਦ੍ਰਿਸ਼। ਠੀਕ ਹੈ ਜੀ। ਲੋ ਜੀ, ਇਹ ਸੀ ਦੋ ਨੰਬਰ ਹਾਲ ਦਾ ਸਾਰਾ ਤੁਸੀਂ ਦੇਖਿਆ ਹੋਣਾ ਜੀ। ਠੀਕ ਹੈ ਜੀ। ਦੋ ਨੰਬਰ ਹਾਲ ਦੇ ਆਪਾਂ ਅੰਦਰ ਤੁਹਾਨੂੰ ਸਾਰੀ ਚੀਜ਼ਾਂ ਦਿਖਾਈਆਂ ਜੀ। ਠੀਕ ਹੈ ਜੀ। ਆਪਾਂ ਵੀਡੀਓ ਇੱਥੇ ਐਂਡ ਕਰਦੇ ਹਾਂ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਫੋਲੋ ਕਰ ਲਿਓ ਆਪਾਂ ਨੂੰ ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਵੀ, ਤੇ ਆਪਾਂ ਇਦਾਂ ਹੀ ਤੁਹਾਡੇ ਨਾਲ ਹਾਜ਼ਰ ਹੁੰਦੇ ਰਵਾਂਗੇ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।